ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਸੈਕਿੰਡ, ਐਮਐਲਏ ਸਾਹਿਬ, ਐਮਐਲਏ ਸਾਹਿਬ,
ਇੱਕ ਮਿੰਟ ਜੀ।
ਐਮਐਲਏ ਸਾਹਿਬ।
ਜੀ, ਬੋਲੋ ਜੀ।
ਮਾਨਯੋਗ ਸਪੀਕਰ ਸਾਹਿਬ, ਪੂਰੇ ਸੈਸ਼ਨ ਦੇ ਵਿੱਚ ਡਿਸਪਲਿਨ ਨਾਲ ਜਿਹੜੇ ਕੁਐਸਚਨਸ ਹੈ, ਉਹਨਾਂ ਦੇ ਜਵਾਬ ਦਿੱਤੇ ਗਏ ਹੈ। ਸਰ, ਜੋ ਮਾਨਯੋਗ ਮੈਂਬਰ ਸਾਹਿਬ ਵੱਲੋਂ ਇਹ ਮੁੱਦਾ ਚੱਕਿਆ ਗਿਆ, ਐਜ਼ ਅ ਪੰਜਾਬੀ ਸਰ ਮੈਂ ਵੀ ਹਰਟ ਹੈ, ਮੇਰੀ ਰਿਲੀਜੀਅਸ ਸੈਂਟੀਮੈਂਟ ਹਰਟ ਹੈ ਸਰ। ਮੈਂ ਸਰ ਸੰਤ ਸੀਚੇਵਾਲ, ਸੰਤ ਬਲਬੀਰ ਸਿੰਘ ਸੀਚੇਵਾਲ ਦੇ ਜੀਵਨ ਬਾਰੇ ਸਰ 16 ਸਾਲ ਉਸ ਸ਼ਖਸ ਨੇ 160 ਕਿਲੋਮੀਟਰ ਲੰਬੀ ਕਾਲੀ ਬੇਈ ਨੂੰ ਸਾਫ਼ ਕਰਨ ਤੇ ਲਾਏ ਹੈ। ਸਰ, ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਡਾਕਟਰ ਏਪੀਜੇ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ। ਸੁਣ ਲਓ ਬਾਜਵਾ ਸਾਹਿਬ, ਸੁਣ ਲਓ ਬਾਜਵਾ ਸਾਹਿਬ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ।
ਸਰ, ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਸ਼੍ਰੀ ਏਪੀਜੇ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਮਾਨਯੋਗ ਮਿਸਾਈਲ ਮੈਨ ਆਫ ਇੰਡੀਆ ਕੀ ਆਖਦੇ ਅਬਦੁਲ ਕਲਾਮ ਜੀ ਕਿ Seechewal model is one of the nine great technical achievement of the country. Sir, Times Magazine 2008 ਦੇ ਵਿੱਚ ਟੌਪ 30 ਇਨਵਾਇਰਨਮੈਂਟਲਿਸਟ ਦੇ ਵਿੱਚ ਸੰਤ ਸੀਚੇਵਾਲ ਦਾ ਨਾਮ ਲੈਂਦੀ ਹੈ ਸਰ। ਸਰ, ਸੰਤ ਸੀਚੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਅਵਾਰਡ ਦਿੱਤਾ ਗਿਆ, ਪਦਮ ਸ਼੍ਰੀ। ਸਰ, ਸੰਤ ਸੀਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ, ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ। ਸਰ, ਰਾਜ ਸਭਾ ਐਮਪੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ, ਉਹ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨਹੀਂ ਹੈ, ਇਸ ਹਾਊਸ ਦੇ ਨੁਮਾਇੰਦੇ ਹੈ। ਤੇ ਮੈਂ ਜਾਣਨਾ ਚਾਹੂੰਗਾ, ਇਹ ਲਾਡੀ ਜੀ ਬੈਠੇ ਇੱਥੇ, ਐਮਐਲਏ ਸ਼ਾਹਕੋਟ, ਕੀ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ? ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ? ਇਹ ਦੱਸਣ ਜਾਣ, ਇਹ ਦੱਸਣ ਜਾਣ। ਕੀ ਐਮਐਲਏ ਸ਼ਾਹਕੋਟ ਦੱਸਣਗੇ? ਉਹ ਸ਼ਖਸ ਨੇ ਸਰ ਉਹਨਾਂ ਪਿੰਡਾਂ ਦੇ ਵਿੱਚ ਜੋ ਕੰਮ ਕੀਤਾ ਹੈ ਸਰ ਵਾਤਾਵਰਣ ਦੇ ਲਈ, ਸੀਚੇਵਾਲ ਮਾਡਲ ਸਰ, ਥਾਪੜ ਮਾਡਲ ਹੈ ਕੀ? ਸੀਚੇਵਾਲ ਮਾਡਲ ਦਾ ਰਿਫਾਈਨਡ ਵਰਜ਼ਨ ਹੈ।
ਇਹਨਾਂ ਨੇ ਉਹ ਸ਼ੁਰੂ ਕਰਾਇਆ।
ਸਰ, ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ, ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ। ਅੱਜ ਸਰ ਕੋਈ ਬਾਬੇ ਨਾਨਕ ਦੇ ਦਰਸਾਏ ਹੋਏ ਰਸਤੇ ਤੇ ਇੱਕੋ ਸੰਤ ਚੱਲਦਾ ਪਿਆ, ਅਸੀਂ ਉਹਦੀ ਵੀ ਇਸ ਹਾਊਸ 'ਚ ਬੇਇੱਜ਼ਤੀ ਕਰਤੀ ਸਰ। ਜਿਹਨੂੰ ਦੇਸ਼ ਪਦਮ ਸ਼੍ਰੀ ਦਿੰਦਾ ਹੈ, ਜਿਹਨੂੰ ਦੇਸ਼ ਦਾ ਰਾਸ਼ਟਰਪਤੀ ਕਹਿੰਦਾ ਹੈ ਕਿ ਹਰ ਸਰ ਅਬਦੁਲ ਕਲਾਮ ਜੀ ਨੇ ਕਿਹਾ ਹੈ ਕਿ ਹਰ ਸੂਬੇ ਕੋਲ ਸੰਤ ਸੀਚੇਵਾਲ ਵਰਗਾ ਸੰਤ ਹੋਵੇ, ਅਸੀਂ ਉਹਦੀ ਵੀ ਬੇਇੱਜ਼ਤੀ ਕਰਤੀ ਸਰ। ਸਰ, ਇਹ ਹਾਊਸ ਨਿੰਦਾ ਪ੍ਰਸਤਾਵ ਦੇਵੇ ਸਰ। ਇੰਨੇ ਮਹਾਨ ਸੰਤ ਦੀ ਨਿੰਦਿਆ, ਕੀ ਇਹ ਸਾਰੀ ਕਾਂਗਰਸ ਦਾ ਬਿਆਨ ਹੈ ਜਾਂ ਇਕੱਲੇ ਪ੍ਰਤਾਪ ਬਾਜਵਾ ਦਾ ਬਿਆਨ ਹੈ?
ਇਹ ਹੁਣ ਜਾਣਾ ਤੁਸੀਂ ਸਾਰਿਆਂ ਨੇ।
ਸਰ,
ਸਾਰੇ ਜਾਣਗੇ ਹੁਣ।
Sir, they should be expelled.
ਪ੍ਰਗਟ ਸਿੰਘ ਜੀ, ਬਹਿ ਜਾਓ ਯਾਰ, ਬਹਿ ਜਾਓ।
ਸਰ, ਟਾਈਮਜ਼ ਮੈਗਜ਼ੀਨ ਕਹਿੰਦੀ ਹੈ 30 ਵਰਲਡ ਦੇ 30 environmentalist, missile man of India ਉਹਨਾਂ ਨੂੰ ਪੂਜਦਾ, ਐਨਜੀਟੀ ਦਾ ਚੇਅਰਮੈਨ ਉਹਨਾਂ ਨੂੰ ਮੰਨਦਾ, ਪਰ ਸਾਡੀ ਬਦਕਿਸਮਤੀ ਹੈ।
ਉਹ ਸਾਡੀ ਵੀ ਸੁਣ ਲਿਆ ਕਰੋ। ਬਾਜਵਾ ਸਾਹਿਬ, ਮਾਫੀ ਮੰਗ ਲਓ।
ਸਰ।
ਮਾਫੀ ਮੰਗੋ, ਗੱਲ ਖਤਮ ਕਰੋ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਸਰ,
ਦੇਖੋ, ਜਿੱਥੋਂ ਤੱਕ ਸ਼ਹੀਦ ਭਗਤ ਸਿੰਘ ਦੇ ਸਨਮਾਨ ਦਾ ਗੱਲ ਹੈ, ਉਹ ਸਾਰੇ ਸਨਮਾਨਾਂ ਤੋਂ ਉੱਪਰ ਹੈ। ਉਹਨਾਂ ਦਾ ਸਨਮਾਨ ਉਹ ਹਮੇਸ਼ਾ ਰਹੇਗਾ। ਅਮਨ ਅਰੋੜਾ ਜੀ।
ਮਾਨਯੋਗ ਸਪੀਕਰ ਸਾਹਿਬ।
ਅਮਨ ਅਰੋੜਾ ਜੀ, ਅਮਨ ਅਰੋੜਾ ਜੀ।